ਇਸ ਵੇਲੇ ਦੀ ਵੱਡੀ ਖਬਰ ਹੈ ਜਿਹੜੀ ਉਹ ਕਿਸਾਨੀ ਅੰਦੋਲਨ ਦੇ ਯੋਧੇ ਨਵਦੀਪ ਜਲਵੇੜਾ ਵਾਟਰ ਕੈਨਲ ਵਾਲੇ ਬੁਆਏ ਦੇ ਨਾਲ ਜੁੜੀ ਸਾਹਮਣੇ। ਦੱਸਦੀ ਕਿ ਨਵਦੀਪ ਜਲਵੇੜਾ ਦੇ ਹੱਕ ਦੇ ਵਿੱਚ ਵੱਡੀ ਖੁਸ਼ਖਬਰੀ ਦੇਖਣ ਨੂੰ ਮਿਲੀ ਆ। ਹਾਈ ਕੋਰਟ ਦੇ ਵੱਲੋਂ ਨਵਦੀਪ ਜਲਵੇੜਾ ਦੀ ਜ਼ਮਾਨਤ ਆ ਜਿਹੜੀ ਮਨਜ਼ੂਰ ਕਰ ਲਈ ਗਈ ਆ। ਦੱਸਦੀ ਕਿ ਲਗਾਤਾਰ ਨਵਦੀਪ ਜਲਵੇੜਾ ਦੇ ਉੱਤੇ ਕਈ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਸੀ। ਬੀਤੇ ਕਈ ਦਿਨਾਂ ਤੋਂ ਉਹ ਅੰਬਾਲਾ ਜੇਲ੍ਹ ਦੇ ਵਿੱਚ ਸੀਗਾ, ਜਿਹਦੇ ਚੱਲਦਿਆਂ ਲਗਾਤਾਰ ਕਿਸਾਨੀ ਅੰਦੋਲਨ ਤੇ ਕਿਸਾਨੀ ਤੋਂ ਲੀਡਰਾਂ ਦੇ ਵੱਲੋਂ ਅਤੇ ਇੱਕ ਸਮੂਹ ਪੰਜਾਬੀਆਂ ਦੇ ਵੱਲੋਂ, ਲੱਖਾ ਸਿਧਾਣਾ ਅਤੇ ਹੋਰ ਸਮਾਜ ਸੇਵਾ ਦੇ ਵੱਲੋਂ ਲਗਾਤਾਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਸੀ ਕਿ ਨਵਦੀਪ ਜਲਵੇੜਾ ਨੂੰ ਰਿਹਾ ਕੀਤਾ ਜਾਵੇ, ਨਹੀਂ ਸਾਡੇ ਵੱਲੋਂ ਸੰਘਰਸ਼ ਲੰਬਾ ਕੀਤਾ ਜਾਵੇਗਾ। ਉੱਥੇ ਹੀ ਹੁਣ ਵੱਡੀ ਖੁਸ਼ਖਬਰੀ ਤੇ ਰਾਹਤ ਵਾਲੀ ਖਬਰ ਆ ਜਿਹੜੀ ਉਹ ਨਵਦੀਪ ਜਲਵੇੜਾ ਦੇ ਨਾਲ ਸਾਹਮਣੇ ਆਈ ਹੈ। ਦੱਸਦੀ ਕਿ ਨਵਦੀਪ ਜਲਵੇੜਾ ਦੀ ਫਿਰ Punjab ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜੀ ਜ਼ਮਾਨਤ ਆ ਉਹ ਮਨਜ਼ੂਰ ਕਰ ਲਈ ਗਈ। ਜਲਦ ਹੀ ਨਵਦੀਪ ਨਵਦੀਪ ਜਲਵੇੜਾ ਹੁਣ ਦਾਦੀ ਜੇਲ੍ਹ ਤੋਂ ਬਾਹਰ ਆਵੇਗਾ। ਲਗਾਤਾਰ ਜੇਲ੍ਹ ਦੇ ਵਿੱਚ ਬੰਦ ਸੀਗਾ, ਪੁਲਿਸ ਪ੍ਰਸ਼ਾਸਨ ਦੇ ਵੱਡੇ ਸਵਾਲ ਖੜੇ ਹੋ ਰਹੇ ਸੀ ਕਿ ਬੀਤੇ ਦਿਨ ਹੀ ਲੱਖਾ ਸਿਧਾਣਾ ਤੇ Punjab ਦੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੰਬਾਲਾ ਦਾ ਐਸਐਸਪੀ ਦਫ਼ਤਰ ਘੇਰਨ ਦਾ ਐਲਾਨ ਕੀਤਾ ਗਿਆ ਸੀ ਕਿ ਕਿਹਾ ਗਿਆ ਕਿ ਸਰਕਾਰ ਤੇ ਅਤੇ ਪੁਲਿਸ ਪ੍ਰਸ਼ਾਸਨ ਦਬਾਅ ਬਣਾਇਆ ਜਾਵੇ ਤਾਂ ਜੋ ਨਵਦੀਪ ਜਲਵੇੜਾ ਨੂੰ ਰਿਹਾ ਕੀਤਾ ਜਾ ਸਕੇ, ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚ ਨਵਦੀਪ ਜਲਵੇੜਾ ਦੀ ਅਹਿਮ ਭੂਮਿਕਾ, ਵਾਟਰ ਕੈਨਲ ਵਾਲਾ ਬੁਆਏ ਦੇ ਨਾਲ ਇਹ ਫੇਮਸ ਲੜਕਾ ਹੈ ਨਵਦੀਪ ਜਲਵੇੜਾ, ਹਰਿਆਣਾ ਦਾ ਨੌਜਵਾਨ ਮੁੰਡਾ। ਹੁਣ ਨਵਦੀਪ ਜਲਵੇੜਾ ਨੂੰ Punjab ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜੀ ਰਾਹਤ ਮਿਲ ਗਈ ਆ, ਹੁਣ ਜ਼ਮਾਨਤ ਮਨਜ਼ੂਰ ਹੋ ਗਈ ਹੈ। ਜਲਦ ਹੀ ਨਵਦੀਪ ਜਲਵੇੜਾ ਜਿਹੜਾ ਬਾਹਰ ਆਵੇਗਾ ਤੇ ਕਿਸਾਨੀ ਅੰਦੋਲਨ ਦੇ ਵਿੱਚ ਫਿਰ ਤੋਂ ਗਰਜੇਗਾ। ਲਗਾਤਾਰ ਨਵਦੀਪ ਜਲਵੇੜਾ ਦੇ ਉੱਤੇ ਸਾਰੇ ਨਿਗਾਹ ਸੀ। ਅੱਜ ਵੀ ਕਿਸਾਨ ਜਥੇਬੰਦੀ ਦੇ ਵੱਲੋਂ ਮੀਟਿੰਗ ਕੀਤੀ ਚੰਡੀਗੜ੍ਹ ਦੇ ਵਿੱਚ, ਅੰਦੋਲਨ ਦੀ ਅਗਲੀ ਰਣਨੀਤੀ ਬਣਾਈ ਗਈ, ਜਿਸ ਦੇ ਵਿੱਚ ਕਿਸਾਨਾਂ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਅਤੇ ਹੋਰ ਕਿਸਾਨ ਆਗੂ ਮੌਜੂਦ ਸਨ, ਜਿਨ੍ਹਾਂ ਨੇ ਇਹ ਫੈਸਲਾ ਲਿਆ ਸੀ ਕਿ ਅਸੀਂ ਨਵਦੀਪ ਜਲਵੇੜਾ ਨੂੰ ਬਾਹਰ ਕਢਾ ਕੇ ਰਹਾਂਗੇ, ਜਿਹਦੇ ਲਈ ਸਾਨੂੰ ਕੋਈ ਵੀ ਸੰਘਰਸ਼ ਕਰਨਾ ਹੋਵੇ ਤਾਂ ਅਸੀਂ ਕਰਾਂਗੇ। ਜਿਹਦੇ ਚੱਲਦੇ ਹਾਂ ਹੁਣ ਵੱਡੀ ਰਾਹਤ ਆ ਨਵਦੀਪ ਜਲਵੇੜਾ ਨੂੰ ਜਿਹੜੀ ਮਿਲੀ ਆ। ਨਵਦੀਪ ਜਲਵੇੜਾ ਨੂੰ ਹਾਈ ਕੋਰਟ ਦੇ ਵੱਲੋਂ ਰਾਹਤ ਦੇ ਦਿੱਤੀ ਗਈ। ਦੱਸਦੀ ਉੱਥੇ ਹੀ ਕਿਸਾਨੀ ਅੰਦੋਲਨ ਵੀ ਚੱਲਦਾ ਆ ਰਿਹਾ। ਬਾਰਾਂ ਤੇਰਾਂ ਫਰਵਰੀ ਤੋਂ ਕਿਸਾਨ ਨੇ ਜਿਹੜੇ ਬਾਰਡਰਾਂ 'ਤੇ ਬੈਠੇ ਨੇ। ਉੱਥੇ ਹੀ ਹਾਈ ਕੋਰਟ ਦੇ ਵੱਲੋਂ, Punjab ਹਰਿਆਣਾ ਹਾਈ ਕੋਰਟ ਦੇ ਵੱਲੋਂ ਖੱਟਰ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਇਹ ਵੀ ਕਿਹਾ ਗਿਆ ਸੀ ਕਿ ਤੁਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਬਾਰਡਰ ਖਾਲੀ ਕਰੋ, ਪਰ ਜਿਹੜਾ ਹਰਿਆਣਾ ਸਰਕਾਰ ਨੇ ਇਹ ਬਾਰਡਰ ਖਾਲੀ ਕਰਨ ਤੋਂ ਮਨਾ ਕਰਦਾ। ਉੱਥੇ ਹੀ ਕਿਸਾਨਾਂ ਨੇ ਫੈਸ ਅੱਜ ਮੀਟਿੰਗ ਕੀਤੀ ਸੀ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ। ਕਿਸਾਨਾਂ ਦਾ ਕਹਿਣਾ ਸੀ ਕਿ ਅਸੀਂ ਜੇਕਰ ਹਰਿਆਣਾ ਸਰਕਾਰ ਬਾਰਡਰ ਤੋਂ ਜਿਹੜੇ ਬੈਰੀਕੇਡ ਹਟਾ ਦੇਵੇ ਤਾਂ ਦਿੱਲੀ ਜਾਵਾਂਗੇ, ਸਾਨੂੰ ਦਿੱਲੀ ਜਾਣ ਦਿੱਤਾ ਜਾਵੇ, ਅਸੀਂ ਸ਼ਾਂਤਪੂਰਵਕ ਤਰੀਕੇ ਨਾਲ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ, ਪਰ ਹਰਿਆਣਾ ਸਰਕਾਰ ਸਾਨੂੰ ਧੱਕੇ ਨਾਲ ਰੋਕੀ ਬੈਠੀ ਆ। ਉੱਥੇ ਹੀ ਹੁਣ ਵੱਡੀ ਖਬਰ ਦੀ ਕਿਸਾਨਾਂ ਦੇ ਹੱਕ ਦੇ ਵਿੱਚ ਸਾਹਮਣੇ ਆ ਰਹੀ ਹੈ। ਨਵਦੀਪ ਜਲਵੇੜਾ ਦੀ ਜਿਹੜੀ ਜ਼ਮਾਨਤ ਆ ਉਹ ਹਾਈ ਕੋਰਟ ਨੇ ਮਨਜ਼ੂਰ ਕਰ ਲਈ ਆ। ਹੁਣ ਨਵਦੀਪ ਜਲਵੇੜਾ ਜਲਦ ਹੀ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ। ਦੱਸਦੀ ਕਿ ਅੰਬਾਲਾ ਦੇ ਵਿੱਚ ਕਈ ਧਾਰਾਵਾਂ ਦੇ ਸਹਿ ਕਈ ਧਾਰਾਵਾਂ ਦੇ ਤਹਿਤ ਉਹਤੇ ਮੁਕੱਦਮਾ ਦਰਜ ਸੀਗਾ, ਜਿਹਦੇ ਚੱਲਦਿਆਂ ਨਵਦੀਪ ਜਲਵੇੜਾ ਦੀ। ਇਸ ਵੇਲੇ ਦੀ ਵੱਡੀ ਖਬਰ ਹੈ ਜਿਹੜੀ ਉਹ ਕਿਸਾਨੀ ਅੰਦੋਲਨ ਦੇ ਯੋਧੇ ਨਵਦੀਪ ਜਲਵੇੜਾ ਵਾਟਰ ਕੈਨਲ ਵਾਲੇ ਬੁਆਏ ਦੇ ਨਾਲ ਜੁੜੀ ਸਾਹਮਣੇ। ਦੱਸਦੀ ਕਿ ਨਵਦੀਪ ਜਲਵੇੜਾ ਦੇ ਹੱਕ ਦੇ ਵਿੱਚ ਵੱਡੀ ਖੁਸ਼ਖਬਰੀ ਦੇਖਣ ਨੂੰ ਮਿਲੀ ਆ। ਹਾਈ ਕੋਰਟ ਦੇ ਵੱਲੋਂ ਨਵਦੀਪ ਜਲਵੇੜਾ ਦੀ ਜ਼ਮਾਨਤ ਆ ਜਿਹੜੀ ਮਨਜ਼ੂਰ ਕਰ ਲਈ ਗਈ ਆ। ਦੱਸਦੀ ਕਿ ਲਗਾਤਾਰ ਨਵਦੀਪ ਜਲਵੇੜਾ ਦੇ ਉੱਤੇ ਕਈ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਸੀ। ਬੀਤੇ ਕਈ ਦਿਨਾਂ ਤੋਂ ਉਹ ਅੰਬਾਲਾ ਜੇਲ੍ਹ ਦੇ ਵਿੱਚ ਸੀਗਾ, ਜਿਹਦੇ ਚੱਲਦਿਆਂ ਲਗਾਤਾਰ ਕਿਸਾਨੀ ਅੰਦੋਲਨ ਤੇ ਕਿਸਾਨੀ ਤੋਂ ਲੀਡਰਾਂ ਦੇ ਵੱਲੋਂ ਅਤੇ ਇੱਕ ਸਮੂਹ ਪੰਜਾਬੀਆਂ ਦੇ ਵੱਲੋਂ, ਲੱਖਾ ਸਿਧਾਣਾ ਅਤੇ ਹੋਰ ਸਮਾਜ ਸੇਵਾ ਦੇ ਵੱਲੋਂ ਲਗਾਤਾਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਸੀ ਕਿ ਨਵਦੀਪ ਜਲਵੇੜਾ ਨੂੰ ਰਿਹਾ ਕੀਤਾ ਜਾਵੇ, ਨਹੀਂ ਸਾਡੇ ਵੱਲੋਂ ਸੰਘਰਸ਼ ਲੰਬਾ ਕੀਤਾ ਜਾਵੇਗਾ। ਉੱਥੇ ਹੀ ਹੁਣ ਵੱਡੀ ਖੁਸ਼ਖਬਰੀ ਤੇ ਰਾਹਤ ਵਾਲੀ ਖਬਰ ਆ ਜਿਹੜੀ ਉਹ ਨਵਦੀਪ ਜਲਵੇੜਾ ਦੇ ਨਾਲ ਸਾਹਮਣੇ ਆਈ ਹੈ। ਦੱਸਦੀ ਕਿ ਨਵਦੀਪ ਜਲਵੇੜਾ ਦੀ ਫਿਰ Punjab ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜੀ ਜ਼ਮਾਨਤ ਆ ਉਹ ਮਨਜ਼ੂਰ ਕਰ ਲਈ ਗਈ। ਜਲਦ ਹੀ ਨਵਦੀਪ ਨਵਦੀਪ ਜਲਵੇੜਾ ਹੁਣ ਦੱਸਦੀ ਕਿ ਜੇਲ੍ਹ ਤੋਂ ਬਾਹਰ ਆਵੇਗਾ। ਲਗਾਤਾਰ ਜੇਲ੍ਹ ਦੇ ਵਿੱਚ ਬੰਦ ਸੀਗਾ, ਪੁਲਿਸ ਪ੍ਰਸ਼ਾਸਨ ਦੇ ਵੱਡੇ ਸਵਾਲ ਖੜੇ ਹੋ ਰਹੇ ਸੀ ਕਿ ਬੀਤੇ ਦਿਨ ਹੀ ਲੱਖਾ ਸਿਧਾਣਾ ਤੇ Punjab ਦੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੰਬਾਲਾ ਦਾ ਐਸਐਸਪੀ ਦਫ਼ਤਰ ਘੇਰਨ ਦਾ ਐਲਾਨ ਕੀਤਾ ਗਿਆ ਸੀ ਕਿ ਕਿਹਾ ਗਿਆ ਕਿ ਸਰਕਾਰ ਤੇ ਅਤੇ ਪੁਲਿਸ ਪ੍ਰਸ਼ਾਸਨ ਦਬਾਅ ਬਣਾਇਆ ਜਾਵੇ ਤਾਂ ਜੋ ਨਵਦੀਪ ਜਲਵੇੜਾ ਨੂੰ ਰਿਹਾ ਕੀਤਾ ਜਾ ਸਕੇ, ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚ ਨਵਦੀਪ ਜਲਵੇੜਾ ਦੀ ਅਹਿਮ ਭੂਮਿਕਾ, ਵਾਟਰ ਕੈਨਲ ਵਾਲਾ ਬੁਆਏ ਦੇ ਨਾਲ ਇਹ ਫੇਮਸ ਲੜਕਾ ਹੈ ਨਵਦੀਪ ਜਲਵੇੜਾ, ਹਰਿਆਣਾ ਦਾ ਨੌਜਵਾਨ ਮੁੰਡਾ। ਹੁਣ ਨਵਦੀਪ ਜਲਵੇੜਾ ਨੂੰ Punjab ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜੀ ਰਾਹਤ ਮਿਲ ਗਈ ਆ, ਹੁਣ ਜ਼ਮਾਨਤ ਮਨਜ਼ੂਰ ਹੋ ਗਈ ਹੈ। ਜਲਦ ਹੀ ਨਵਦੀਪ ਜਲਵੇੜਾ ਜਿਹੜਾ ਬਾਹਰ ਆਵੇਗਾ ਤੇ ਕਿਸਾਨੀ ਅੰਦੋਲਨ ਦੇ ਵਿੱਚ ਫਿਰ ਤੋਂ ਗਰਜੇਗਾ। ਲਗਾਤਾਰ ਨਵਦੀਪ ਜਲਵੇੜਾ ਦੇ ਉੱਤੇ ਸਾਰੇ ਨਿਗਾਹ ਸੀ। ਅੱਜ ਵੀ ਕਿਸਾਨ ਜਥੇਬੰਦੀ ਦੇ ਵੱਲੋਂ ਮੀਟਿੰਗ ਕੀਤੀ ਚੰਡੀਗੜ੍ਹ ਦੇ ਵਿੱਚ, ਅੰਦੋਲਨ ਦੀ ਅਗਲੀ ਰਣਨੀਤੀ ਬਣਾਈ ਗਈ, ਜਿਸ ਦੇ ਵਿੱਚ ਕਿਸਾਨਾਂ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਤੇ ਹੋਰ ਕਿਸਾਨ ਆਗੂ ਮੌਜੂਦ ਸਨ, ਜਿਨ੍ਹਾਂ ਨੇ ਇਹ ਫੈਸਲਾ ਲਿਆ ਸੀ ਕਿ ਅਸੀਂ ਨਵਦੀਪ ਜਲਵੇੜਾ ਨੂੰ ਬਾਹਰ ਕਢਾ ਕੇ ਰਹਾਂਗੇ, ਜਿਹਦੇ ਲਈ ਸਾਨੂੰ ਕੋਈ ਵੀ ਸੰਘਰਸ਼ ਕਰਨਾ ਹੋਵੇ ਤਾਂ ਅਸੀਂ ਕਰਾਂਗੇ। ਜਿਹਦੇ ਚੱਲਦੇ ਹਾਂ ਹੁਣ ਵੱਡੀ ਰਾਹਤ ਆ ਨਵਦੀਪ ਜਲਵੇੜਾ ਨੂੰ ਜਿਹੜੀ ਮਿਲੀ ਆ। ਨਵਦੀਪ ਜਲਵੇੜਾ ਨੂੰ ਹਾਈ ਕੋਰਟ ਦੇ ਵੱਲੋਂ ਰਾਹਤ ਦੇ ਦਿੱਤੀ ਗਈ। ਦੱਸਦੀ ਉੱਥੇ ਹੀ ਕਿਸਾਨੀ ਅੰਦੋਲਨ ਵੀ ਚੱਲਦਾ ਆ ਰਿਹਾ। ਬਾਰਾਂ ਤੇਰਾਂ ਫਰਵਰੀ ਤੋਂ ਕਿਸਾਨ ਨੇ ਜਿਹੜੇ ਬਾਰਡਰਾਂ 'ਤੇ ਬੈਠੇ ਨੇ। ਉੱਥੇ ਹੀ ਹਾਈ ਕੋਰਟ ਦੇ ਵੱਲੋਂ, Punjab ਹਰਿਆਣਾ ਹਾਈ ਕੋਰਟ ਦੇ ਵੱਲੋਂ ਖੱਟਰ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਇਹ ਵੀ ਕਿਹਾ ਗਿਆ ਸੀ ਕਿ ਤੁਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਬਾਰਡਰ ਖਾਲੀ ਕਰੋ, ਪਰ ਜਿਹੜਾ ਹਰਿਆਣਾ ਸਰਕਾਰ ਨੇ ਇਹ ਬਾਰਡਰ ਖਾਲੀ ਕਰਨ ਤੋਂ ਮਨਾ ਕਰਦਾ। ਉੱਥੇ ਹੀ ਕਿਸਾਨਾਂ ਨੇ ਪੈਸ ਅੱਜ ਮੀਟਿੰਗ ਕੀਤੀ ਸੀ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ। ਕਿਸਾਨਾਂ ਦਾ ਕਹਿਣਾ ਸੀ ਕਿ ਅਸੀਂ ਜੇਕਰ ਹਰਿਆਣਾ ਸਰਕਾਰ ਬਾਰਡਰ ਤੋਂ ਜਿਹੜੇ ਬੈਰੀਕੇਡ ਹਟਾ ਦੇਵੇ ਤਾਂ ਦਿੱਲੀ ਜਾਵਾਂਗੇ, ਸਾਨੂੰ ਦਿੱਲੀ ਜਾਣ ਦਿੱਤਾ ਜਾਵੇ, ਅਸੀਂ ਸ਼ਾਂਤਪੂਰਵਕ ਤਰੀਕੇ ਨਾਲ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ, ਪਰ ਹਰਿਆਣਾ ਸਰਕਾਰ ਸਾਨੂੰ ਧੱਕੇ ਨਾਲ ਰੋਕੀ ਬੈਠੀ ਆ। ਉੱਥੇ ਹੀ ਹੁਣ ਵੱਡੀ ਖਬਰ ਦੀ ਕਿਸਾਨਾਂ ਦੇ ਹੱਕ ਦੇ ਵਿੱਚ ਸਾਹਮਣੇ ਆ ਰਹੀ ਹੈ। ਨਵਦੀਪ ਜਲਵੇੜਾ ਦੀ ਜਿਹੜੀ ਜ਼ਮਾਨਤ ਆ ਉਹ ਹਾਈ ਕੋਰਟ ਨੇ ਮਨਜ਼ੂਰ ਕਰ ਲਈ ਆ। ਹੁਣ ਨਵਦੀਪ ਜਲਵੇੜਾ ਜਲਦ ਹੀ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ। ਦੱਸਦੀ ਕਿ ਅੰਬਾਲਾ ਦੇ ਵਿੱਚ ਕਈ ਧਾਰਾਵਾਂ ਦੇ ਸਹਿ ਕਈ ਧਾਰਾਵਾਂ ਦੇ ਤਹਿਤ ਉਹਤੇ ਮੁਕੱਦਮਾ ਦਰਜ ਸੀਗਾ, ਜਿਹਦੇ ਚੱਲਦਿਆਂ ਨਵਦੀਪ ਜਲਵੇੜਾ ਦੀ ਹੁਣ ਹਾਈ ਕੋਰਟ ਦੇ ਵੱਲੋਂ।